ਗੰਗਾ ਨਗਰ ਦੇ ਲਾਗੇ ਗੁਰਦੁਆਰਾ ਸਾਹਿਬ ਹੈ। ਉਸ ਗੁਰਦੁਆਰੇ ਇੱਕ ਸਿੱਖ ਪੰਥ ਦੇ ਪ੍ਰਚਾਰਕ ਇਲਾਕੇ 'ਚ ਪ੍ਰਚਾਰ ਤੇ ਪ੍ਰਸਾਰ ਕਰਦੇ ਆ। ਉੱਥੋਂ ਦੇ ਇੱਕ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਇੱਕ ਬੱਚੀ ਜਿਹੜੀ 20 ਸਾਲ ਦੀ ਸੀਗੀ, ਉਹਦੇ ਨਾਲ ਇਹ ਮਾੜਾ ਕੰਮ ਕੀਤਾ। ਬੱਚੀ ਮਾੜੀ ਭੋਲੀ ਸੀਗੀ। ਜਦੋਂ ਇਸ ਗੱਲ ਦਾ ਪਤਾ ਲੱਗਿਆ, ਸਵੇਰੇ ਬੱਚੀ ਰੋਈ ਤੇ ਕਿਉਂਕਿ ਉਸ ਗੁਰਦੁਆਰਾ ਸਾਹਿਬ ਅੰਦਰ ਜਿਹੜੇ ਪ੍ਰਚਾਰਕ ਹੈ, ਉਹਨਾਂ ਦੇ ਮਾਤਾ ਜੀ, ਉਹਨਾਂ ਦਾ ਭਰਾ, ਉਹਨਾਂ ਦੀ ਭਰਜਾਈ ਤੇ ਸਾਰੇ ਇਕੱਠੇ ਰਹਿੰਦੇ ਆ। ਜਦੋਂ ਪਤਾ ਲੱਗਿਆ ਮਾਤਾ ਨੂੰ ਵੀ ਸਾਡੀ ਨੂੰਹ ਨਾਲ ਇਹ ਕੋਈ ਗਲਤ ਹੋਇਆ, ਉਹਨੂੰ ਪੁੱਛਿਆ ਜਾ ਕੇ, ਉਹਨੇ ਦੱਸਿਆ ਵੀ ਫਲਾਣਾ ਜਿਹੜਾ ਸੇਵਾਦਾਰ ਹੈ, ਉਹਨੇ ਮੇਰੇ ਨਾਲ ਮਾੜਾ ਕੰਮ ਕੀਤਾ ਤੇ ਪਹਿਲਾਂ ਵੀ ਕੀਤਾ ਦੋ ਤਿੰਨ ਵਾਰੀ, ਇੱਕ ਵੀਡੀਓ ਬਣਾਈ ਮੇਰੀ ਉਹਨੇ। ਕੁਦਰਤੀ ਗੱਲ ਹੈ, ਜੇ ਗੁਰਦੁਆਰੇ ਵਰਗੇ ਪਾਵਨ ਸਥਾਨ ਤੇ ਕਿਸੇ ਨਾਲ ਇਦਾਂ ਦੀ ਗੱਲ ਹੋਊਗੀ ਤੇ ਗੁੱਸਾ ਆਣਾ ਇੱਕ ਸੁਭਾਵਿਕ ਪ੍ਰਕਿਰਿਆ ਹੈ। ਬਾਬਾ ਜੀ ਨੇ ਤੇ ਸੇਵਾਦਾਰਾਂ ਨੇ ਉਹਨੂੰ ਫੜਿਆ ਤੇ ਬਹੁਤ ਕੁਝ, ਜਿਹਨੂੰ ਮੈਂ ਅਲਫਾਜ਼ ਨਹੀਂ ਵਰਤ ਸਕਦਾ, ਉੱਥੇ ਉਹਨਾਂ ਨੇ ਕਿਹਾ। ਤੇ ਉਸ ਤੋਂ ਬਾਅਦ ਉਹਨਾਂ ਨੇ ਸੰਗਤ ਸੱਦ ਲਈ ਤੇ ਉਹ ਜਿਹੜਾ ਬੰਦਾ ਸੀਗਾ ਉੱਥੋਂ ਦੀ ਭੱਜ ਗਿਆ। ਭੱਜਣ ਤੋਂ ਬਾਅਦ ਉਹ ਕਿਤੇ ਨਹਿਰ ਦੇ ਕੰਢੇ ਚਲਾ ਗਿਆ। ਉਹਦੇ ਕਹਿਣ ਦੇ ਮੁਤਾਬਕ ਆਪਣੇ ਘਰੇ ਫੋਨ ਕੀਤਾ ਉਹਨੇ। ਘਰੇ ਫੋਨ ਕਰਕੇ ਆਪਣੇ ਪਿਤਾ ਕੋਲੇ, ਪਰਿਵਾਰ ਕੋਲੇ ਉਹਨੇ ਗਲਤੀ ਮੰਨੀ ਕਿ ਮੇਰੇ ਤੋਂ ਗਲਤੀ ਹੋ ਗਈ ਜੀ ਤੇ ਮੈਂ ਹੁਣ ਇਹ ਮੈਨੂੰ ਗ੍ਰਿਫਤਾਰ ਕਰਾਉਣਗੇ, ਮੈਂ ਜੇਲ੍ਹ ਨਹੀਂ ਜਾਣਾ ਚਾਹੁੰਦਾ ਤੇ ਮੈਂ ਆਤਮ ਹੱਤਿਆ ਕਰਨ ਚੱਲਿਆ ਨਹਿਰ 'ਚ। ਪਰਿਵਾਰ ਨੇ ਬਾਬਾ ਜੀ ਨਾਲ ਗੱਲ ਕੀਤੀ। ਹੁਣ ਕੁਦਰਤੀ ਗੱਲ ਹੈ ਵੀ ਫਿਕਰਮੰਦ ਹੋਣਾ ਸੀਗਾ, ਕਿਉਂਕਿ ਬਾਬਾ ਜੀ ਬਹੁਤ ਜ਼ਿਆਦਾ, ਆਪਾਂ ਕਹੀਏ ਨਾ, ਬਹੁਤ ਜ਼ਿਆਦਾ ਇਹ ਕਠੋਰ ਮਨ ਦੇ ਸੀਗੇ, ਦ੍ਰਿੜ ਇਰਾਦੇ ਸੀਗੇ ਵੀ ਠੀਕ ਹੈ, ਕੋਈ ਪਰਵਾਹ ਨਹੀਂ ਜੋ ਹੋ ਜੇ ਤਾਂ। ਉਹਨਾਂ ਨੂੰ ਫਿਕਰ ਹੋਇਆ ਵੀ ਜੇ ਮਰ ਗਿਆ ਕਿਤੇ ਮੈਂ ਨਾ ਫਸ ਜਾਂ। ਉਹਨਾਂ ਨੇ ਵੀ ਉਹਨੂੰ ਫਿਰ ਫੋਨ ਲਾਇਆ, ਉਹਦੇ ਤਰਲੇ ਵੀ ਮਾਰੇ ਵੀ ਤੂੰ ਵਾਪਸ ਆ ਜਾ, ਤੈਨੂੰ ਕੁਛ ਨਹੀਂ ਕਹਿੰਦੇ, ਤੂੰ ਨਾ ਆਤਮ ਹੱਤਿਆ ਕਰ। ਉਹਨੂੰ ਬੜਾ ਪਲੋਸਿਆ। ਪਲੋਸਣ ਤੋਂ ਬਾਅਦ ਉਹ ਬੰਦਾ ਨਹੀਂ ਆਇਆ। ਇਹਦੇ ਬਾਅਦ ਘਟਨਾ ਦਰ ਘਟਨਾ ਨਵੇਂ ਨਵੇਂ ਖੁਲਾਸੇ ਹੁੰਦੇ ਗਏ। ਉਹ ਜਿਹੜਾ ਬੰਦਾ ਹੈ, ਉਸ ਤੋਂ ਬਾਅਦ ਜਿਹੜੇ ਸਿੱਖ ਪੰਥ ਦੇ ਦੁਸ਼ਮਣ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਹੈ, ਅਕਾਲ ਤਖਤ ਸਾਹਿਬ ਵੱਲੋਂ ਸਿੱਖ ਪੰਥ ਦੇ ਦੁਸ਼ਮਣ ਕਰਾਰ ਦਿੱਤੇ ਹੋਏ ਹੈ, ਉਹਨਾਂ ਲੋਕਾਂ ਕੋਲੇ ਚਲਾ ਗਿਆ। ਉਹਨਾਂ ਲੋਕਾਂ ਨਾਲ ਜਾ ਕੇ ਦੱਸਿਆ ਵੀ ਮੈਥੋਂ ਇਹ ਗਲਤੀ ਹੋ ਗਈ ਹੈ, ਕਿਉਂਕਿ ਉਹਨੂੰ ਪਤਾ ਸੀਗਾ ਵੀ ਸਿੱਖ ਪੰਥ ਦਾ, ਸਿੱਖ ਜਥੇਬੰਦੀਆਂ ਦਾ ਜਿਹੜਾ ਦੁਸ਼ਮਣ ਹੈ, ਇਹ ਜਮਾਤ ਮੈਨੂੰ ਬਚਾ ਸਕਦੀ ਹੈ। ਉੱਥੇ ਜਾ ਕੇ ਉਹਨੇ ਗੱਲ ਦੱਸੀ ਤੇ ਉਹ ਦੋ ਤਿੰਨ ਬੰਦਿਆਂ ਕੋਲ ਹੋਰ ਕੋਲ ਲੈ ਗਏ। ਅਖੀਰ ਉਹਨਾਂ ਨੇ ਇੱਕ ਸਾਜ਼ਿਸ਼ ਘੜੀ ਵੀ ਜੇ ਤੂੰ ਬਚਣਾ ਚਾਹੁੰਦਾ ਤਾਂ ਉਲਟਾ ਇਲਜ਼ਾਮ ਲਾ ਦੇ ਬਾਬਾ ਜੀ ਤੇ। ਇੱਥੇ ਕਿਸੇ ਨੂੰ ਪਤਾ ਨਹੀਂ ਗਿਆ, ਸਾਰੇ ਚਿੰਤਾਤੁਰ ਸੀਗੇ ਵੀ ਨਹਿਰ 'ਚ ਛਾਲ ਮਾਰਤੀ ਹੈ, ਮਰ ਗਿਆ, ਕੀ ਹੋ ਗਿਆ, ਕਿੱਥੇ ਗਿਆ, ਸਾਰੇ ਫਿਕਰ ਕਰ ਰਹੇ ਸੀਗੇ। ਤੇ ਉਹ ਜਿਹੜਾ ਆਪਣੀ ਸਾਜ਼ਿਸ਼ਾਂ ਘੜ ਰਿਹਾ ਸੀ ਸਿੱਖ ਵਿਰੋਧੀ ਤਾਕਤਾਂ ਨਾਲ ਰਲ ਕੇ।
ਉਸ ਤੋਂ ਬਾਅਦ ਥੋੜੇ ਸਮੇਂ ਬਾਅਦ amritpal singh mehro, ਜੋ punjab ਦਾ ਇੱਕ ਨਿਹੰਗ ਸਿੰਘ ਹੈ, ਇਹ ਜਿਸ ਤਰ੍ਹਾਂ ਪਤਾ ਲੱਗਿਆ ਪਹਿਲਾਂ ਮੁਸਲਮਾਨ ਸੀ, ਮੁਸਲਮਾਨ ਪਰਿਵਾਰ ਦਾ ਲੜਕਾ ਹੈ ਤੇ ਸਿੱਖ ਬਣ ਗਿਆ। ਚਲੋ ਸਾਡੇ ਤੇ ਖੁਸ਼ੀ ਦੀ ਗੱਲ ਆ, ਸਾਡੇ ਤੇ ਸਤਿਕਾਰ ਕਰਦੇ ਹਾਂ ਵੀ ਜਿਹੜਾ ਕੋਈ ਇਸ ਧਰਮ ਚ ਆਇਆ ਤਾਂ। ਉਹਦਾ ਫੋਨ ਆਇਆ ਬਾਬਾ ਜੀ ਨੂੰ, ਉਹਨੇ ਕਿਹਾ ਜੀ ਮੈਂ ਅੰਮ੍ਰਿਤਪਾਲ ਮਹਿਰੋਂ ਬੋਲਦਾ ਤੇ ਤੁਹਾਡੇ ਕੀ ਗੱਲ ਹੋ ਗਈ? ਤੇ ਬਾਬਾ ਜੀ ਨੇ ਦੱਸਿਆ ਵੀ ਸਾਡੇ ਸਥਾਨ ਤੇ ਹੀ ਜਿਹੜੀ ਮੇਰੀ ਛੋਟੀ ਭਰਜਾਈ ਹੈ ਉਹਦੇ ਨਾਲ ਹੀ ਇਹ ਬੰਦੇ ਨੇ ਦੁਸ਼ਕਰਮ ਕੀਤਾ, ਮਾੜਾ ਕੰਮ ਕੀਤਾ ਤੇ ਇਹ ਘਟਨਾ ਹੋਈ ਹੈ ਜੀ। ਉਹ ਕਹਿੰਦਾ ਜੀ ਉਹ ਤਾਂ ਛੱਡੋ ਜਿਹੜੀ ਘਟਨਾ ਉਹਨੇ ਕੀਤਾ ਕੀਤਾ, ਤੁਸੀਂ ਆਪਣੀ ਗੱਲ ਕਰੋ। ਉਹ ਕਹਿੰਦਾ ਵੀ ਦੱਸੋ ਮੈਂ ਕੀ ਗੱਲ ਕਰਾਂ? ਕਹਿੰਦੇ ਤੁਸੀਂ ਉਹਨਾਂ ਨਾਲ ਕੀ ਕੀਤਾ? ਉਹ ਕਹਿੰਦੇ ਵੀ ਠੀਕ ਹੈ, ਅਸੀਂ ਉਹਨੂੰ ਕਿਹਾ ਵੀ ਤੇਰੇ ਨਾਲ ਅਸੀਂ ਐਂ ਕਰਾਂਗੇ, ਜੇ ਮੈਂ ਇਹ ਗੱਲ ਕਹਿੰਦਾ ਤੈਨੂੰ ਅਸੀਂ ਨਪੁੰਸਕ ਬਣਾਵਾਂਗੇ, ਤੂੰ ਇੱਥੇ ਕੁੱਤਾ ਕੰਮ ਕੀਤਾ ਹੈ, ਜੇ ਆਪਾਂ ਦੂਜੀ ਭਾਸ਼ਾ ਵਰਤੀਏ ਤਾਂ, ਤੇ ਤਾਂ ਛੱਡਾਂਗੇ ਨਹੀਂ ਅਸੀਂ। ਉਹ ਡਰਿਆ ਸੀਗਾ, 19 ਸਾਲ ਦਾ ਮੁੰਡਾ ਸੀਗਾ ਉਹ, ਤੇ ਕਹਿੰਦਾ ਨਹੀਂ ਜੀ ਉਹ ਤਾਂ ਹੋਰ ਗੱਲ ਕਹਿ ਰਿਹਾ। ਕਹਿੰਦਾ ਉਹ ਕੀ ਕਹਿ ਰਿਹਾ? ਕਹਿੰਦਾ ਜੀ ਉਹ ਕਹਿੰਦਾ ਜੀ ਬਾਬਾ ਜੀ ਨੇ ਮੇਰਾ ਮਾੜਾ ਕੰਮ ਕੀਤਾ। ਬਾਬਾ ਕਹਿੰਦੇ ਇਹ ਕਿੱਦਾਂ ਹੋ ਸਕਦਾ ਗੱਲ ਨੂੰ? ਇਸ ਤੋਂ ਪਹਿਲਾਂ ਜਦੋਂ ਘਟਨਾ ਹੋਈ ਤੇ ਉਦੋਂ ਬਾਬੇ ਨੇ ਸਾਡਾ ਸੰਪਰਕ ਕੀਤਾ, ਸਾਨੂੰ ਕਿਹਾ ਜੀ ਇਹ ਘਟਨਾ ਵਾਪਰ ਗਈ ਹੈ ਤੇ ਮੁੰਡਾ ਮਰਨ ਗਿਆ, ਤੇ ਮੈਂ ਉਹਨੂੰ ਫੋਨ ਵੀ ਕਰਕੇ ਬੁਲਾਇਆ, ਪਲੋਸਿਆ ਵੀ, ਉਹਨੂੰ ਗੱਲ ਕੀਤੀ ਹੈ ਵੀ ਤੂੰ ਵਾਪਸ ਆ ਜਾ, ਤੇ ਜੇ ਉਹ ਮੁੰਡਾ ਮਰ ਗਿਆ ਜਾਂ ਇਸ ਸਥਾਨ ਦੀ ਗੱਲ ਚੱਲੀ ਤੇ ਸਥਾਨ ਦੀ ਬਦਨਾਮੀ ਬਹੁਤ ਹੋਊਗੀ। ਲੋਕਾਂ ਨੇ ਕਹਿਣਾ ਜੇ ਗੁਰੂ ਘਰ ਵਿੱਚ ਗੁਰਦੁਆਰੇ ਦੇ ਜਿਹੜੇ ਇੰਚਾਰਜ ਹੈ, ਜਿਹੜੇ ਪ੍ਰਚਾਰਕ ਹੈ, ਜੇ ਉਹਨਾਂ ਦੀ ਕੁੜੀਆਂ ਹੀ ਸੇਫ ਨਹੀਂ ਗਈਆਂ ਤੇ ਸਾਡੇ ਘਰ ਦੀ ਕੁੜੀਆਂ ਸੇਫ ਕੀ ਹੋਣਗੀਆਂ? ਗੱਲ ਵਾਜਬ ਸੀਗੀ। ਇਸ ਗੱਲ ਫਿਰ ਸਾਨੂੰ ਵਿਚਾਰ ਕੀਤਾ, ਚਲੋ ਇੱਕ ਵਾਰੀ ਗੱਲ ਨੂੰ ਪਰਦਾ ਪਾਓ, ਜਦੋਂ ਆਊਗਾ ਅੱਗੋਂ ਗੱਲ ਕਰਾਂਗੇ ਆਪਾਂ, ਇੱਕ ਵਾਰੀ ਗੱਲ ਰੋਕ ਕੇ ਰੱਖੋ ਸਾਰੀ ਗੱਲ ਜੀ। ਅੰਮ੍ਰਿਤਪਾਲ ਗੱਲ ਤੇ ਅੜ ਗਿਆ ਵੀ ਤੁਸੀਂ ਮੰਨੋ, ਜੇ ਨਾ ਮੰਨੇ ਤਾਂ ਅਸੀਂ ਤੁਹਾਨੂੰ ਕਰਾਂਗੇ ਚਰਨ ਘਾਟ ਵਾਲੇ ਬਾਬੇ ਦੀ ਗੱਲ ਕਰਾਂਗੇ, ਉੱਥੇ ਆਵਾਂਗੇ, ਫਿਰ ਨਾ ਕਿ ਥੋੜਾ ਜਲੂਸ ਕੱਢੇ ਆ ਕੇ। ਬਾਬਾ ਜੀ ਕੋਲੋਂ ਘਬਰਾਉਂਦੇ ਸੀਗੇ, ਜਿਵੇਂ ਨਾ ਅੱਜ ਕੱਲ੍ਹ ਚੱਲਿਆ ਡਿਜੀਟਲ ਅਰੈਸਟ ਕਰਨਾ ਬੰਦੇ ਨੂੰ, ਸੋਸ਼ਲ ਮੀਡੀਆ ਤੇ ਧਮਕਾ ਕੇ ਉਹਨੂੰ ਅਰੈਸਟ ਕਰਾਂ। ਆਪਾਂ ਸੁਣਦੇ ਹਾਂ ਵੀ ਧਮਕਾਇਆ, ਮੁੜ ਕੇ ਉਸ ਤੋਂ ਪੈਸੇ ਉਗਰਾਹ ਲਏ ਵੀ ਤੇਰਾ ਬੱਚਾ ਸਾਡੇ ਗ੍ਰਿਫਤ ਚ ਆ ਗਿਆ, ਤੇਰਾ ਨਾਲ ਇਹ ਹੋ ਜਾਊਗਾ, ਤੇਰੇ ਖਾਤੇ ਪੈਸੇ ਆ ਗਏ ਆ। ਉਦਾਂ ਕਰਕੇ ਉਹਨਾਂ ਨੇ ਕੀਤਾ ਡਿਜੀਟਲ ਅਰੈਸਟ। ਤੇ ਬਾਬੇ ਕਹਿੰਦੇ ਆਇਓ ਨਾ ਤੁਸੀਂ, ਜੇ ਕਹਿੰਦੇ ਹੋ ਤਾਂ ਕੋਈ ਨਹੀਂ, ਚਲੋ ਮੈਂ ਹਾਂ ਕਰਦਾ। ਉਹ ਕਹਿੰਦਾ ਠੀਕ ਹੈ ਜੀ, ਇਹਨਾਂ ਹਾਂ ਕਰਤੀ। ਉਹ ਕਹਿੰਦਾ ਠੀਕ ਹੈ, ਫੋਨ ਕੱਟਤਾ ਉਹਨੇ। ਅੱਜ ਤੋਂ ਕੋਈ 5-6 ਦਿਨ ਪਹਿਲਾਂ ਦੋ ਨਿਹੰਗ ਸਿੰਘ ਆਏ, ਬਾਬਾ ਜੀ ਉਹ ਤੋਂ ਬਾਹਰ ਸੈਰ ਕਰ ਰਹੇ ਸੀਗੇ ਗੁਰਦੁਆਰਾ ਮੇਨ ਰੋਡ ਦੇ ਉੱਪਰ ਗੇਟ ਦੇ ਕੋਲ ਹੀ। ਉਹਨਾਂ ਨੇ ਆ ਕੇ ਕਿਹਾ ਕਿ ਭਾਈ ਅਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਭੇਜਿਆ, ਜਿਹੜਾ ਥੋੜਾ ਮੈਟਰ ਹੈ ਉਹਦੇ ਬਾਰੇ ਕੀ ਕਰਨਾ ਹੈ। ਬਾਬੇ ਕਹਿੰਦੇ ਦੱਸੋ ਉਹ ਆਪਾਂ ਕਿਵੇਂ ਸੁਲਟਾਈਏ, ਦੱਸੋ ਕੀ ਹੱਲ ਕੱਢੀਏ ਉਹਦਾ। ਬਾਬਾ ਜੀ ਕਹਿੰਦੇ ਵੀ ਸਾਡੇ ਜਥੇਬੰਦੀ ਹੈ, ਤਜਿੰਦਰਪਾਲ ਟਿੰਮਾ ਸਾਡੇ ਧਰਮ ਦੇ ਚੇਅਰਮੈਨ ਹੈ, ਤੁਸੀਂ ਆ ਜਾਓ ਬਹਿ ਕੇ ਆਪਾਂ ਗੱਲ ਕਰ ਲਾਂਗੇ, ਉਹ ਕਰਨਗੇ ਜੋ ਕਰਨਗੇ ਜੀ ਗੱਲ। ਉਹ ਕਹਿੰਦਾ ਨਹੀਂ ਤੁਸੀਂ ਕਰਨਾ ਨਹੀਂ ਕਰਨਾ। ਇਹ ਕਹਿੰਦਾ ਮੈਂ ਕੁਛ ਨਹੀਂ ਕਰਨਾ। ਉਹ ਚਲਾ ਗਿਆ ਜੀ, ਦੋਵੇਂ ਸਿੰਘ ਚਲੇ ਗਏ।
ਜਾਣ ਤੋਂ ਬਾਅਦ ਪਰਸੋਂ 12 ਅਪ੍ਰੈਲ ਨੂੰ, ਨਾ 19 ਅਪ੍ਰੈਲ ਨੂੰ, 19 ਅਪ੍ਰੈਲ ਨੂੰ ਅੰਮ੍ਰਿਤਪਾਲ ਮਹਿਰੋਂ ਦਾ ਫੋਨ ਆਇਆ। ਅਸੀਂ ਬਾਬਾ ਜੀ ਨੂੰ ਕਿਹਾ ਸੀ, ਬਾਬਾ ਜੀ ਤੁਸੀਂ ਹਰ ਗੱਲ ਦੀ ਰਿਕਾਰਡਿੰਗ ਕਰਿਓ। ਉਹਨੇ WhatsApp ਗੱਲ ਕੀਤੀ ਕਿ ਰਿਕਾਰਡ ਨਾ ਹੋਵੇ, ਜਦ ਕਿ ਅਸੀਂ ਦੂਜੇ ਫੋਨ ਤੋਂ ਬਾਬੇ ਨੇ ਰਿਕਾਰਡਿੰਗ ਕੀਤੀ ਉਹਦੀ। ਉਹਨੇ ਕਿਹਾ ਜੀ ਬਾਬਾ ਜੀ ਦੱਸੋ ਕਿਵੇਂ ਕਰਨਾ ਹੈ? ਬਾਬਾ ਜੀ ਨੇ ਕਰਨਾ ਕਿਵੇਂ ਹੈ ਵੀ ਉਹ ਦੋਸ਼ੀ ਹੈ ਤੇ ਅਸੀਂ ਤਾਂ ਤਾਂ ਚੁੱਪ ਬੈਠੇ ਵੀ ਸਾਡੇ ਸਥਾਨ ਦੀ, ਸਾਡੇ ਘਰ ਦੀ ਬਦਨਾਮੀ ਨਾ ਹੋਵੇ। ਹਰ ਪਰਿਵਾਰ ਜਿਹੜਾ ਇਹ ਸਮਾਜ 'ਚ ਸਭਿਆ ਪਰਿਵਾਰ ਹੈ, ਸੋਚਦਾ ਤੇ ਸੰਕੋਚ ਵੀ ਕਰਦਾ ਬਦਨਾਮੀ ਤੋਂ। ਕਹਿੰਦਾ ਨਹੀਂ ਜੀ ਤੁਸੀਂ ਐਂ ਕਰੋ, ਦੋਵੇਂ ਲਿਖਾ ਪੜ੍ਹੀ ਕਰ ਲਓ, ਲਿਖਾ ਪੜ੍ਹੀ ਕਰਕੇ ਆਪਾਂ ਇਹ ਗੱਲ ਚੈਪਟਰ ਕਲੋਜ਼ ਕਰਦੇ ਹਾਂ। ਬਾਬੇ ਕੋਲੋਂ ਕੀ ਲਿਖਣਾ? ਕਹਿੰਦਾ ਤੁਸੀਂ ਆਪਣੀ ਗਲਤੀ ਮੰਨੋ, ਉਹ ਆਪਣੀ ਗਲਤੀ ਮੰਨਦਾ। ਬਾਬੇ ਕਹਿੰਦਾ ਮੈਂ ਤਾਂ ਗਲਤੀ ਕੀਤੀ ਨਹੀਂ ਗੀ, ਮੈਂ ਕਿਹੜੀ ਗਲਤੀ ਮੰਨਾਂ? ਉਹ ਤਾਂ ਮੰਨਿਆ, ਉਹ ਤੁਹਾਡੇ ਕੋਲੋਂ ਮੰਨਿਆ, ਸਾਡੇ ਕੋਲੋਂ ਹੀ ਮੰਨਿਆ। ਅੰਮ੍ਰਿਤਪਾਲ ਨੇ ਵੀ ਕਿਹਾ ਵੀ ਹਾਂ ਵੀ ਸਾਡੇ ਕੋਲੋਂ ਹੀ ਮੰਨਿਆ ਵੀ ਮੈਂ ਉਹ ਨਾਲੇ ਦੁਸ਼ਕਰਮ ਕੀਤਾ, ਮਾੜਾ ਕੰਮ ਕੀਤਾ ਹੈ ਉਹਨਾਂ ਦੀ ਨੂੰਹ ਨਾਲੇ। ਫਿਰ ਕਹਿੰਦਾ ਚਲ ਐਂ ਕਰੋ, ਆਪਾਂ ਨਾ ਤਾਂ ਉਹਦੀ ਗੱਲ ਕਰਦੇ ਹਾਂ, ਤੁਹਾਡੀ ਗੱਲ ਕਰਦੇ ਹਾਂ, ਇੱਕ ਸਿੰਪਲ ਬੁਲਾ ਦਿੰਦੇ ਹਾਂ ਵੀ ਸਾਡਾ ਵਿਵਾਦ ਸੀਗਾ, ਵਿਵਾਦ ਖਤਮ ਹੋ ਗਿਆ, ਅਸੀਂ ਆਪੋ ਆਪਣੇ ਘਰ ਹੈਗੇ ਹਾਂ। ਇਹ ਗੱਲ ਤਾਂ ਸਾਰੇ ਚਾਹੁੰਦੇ ਸੀ, ਚਲੋ ਯਾਰ ਗੁਰਦੁਆਰੇ ਗੱਲ ਹੈ, ਗੱਲ ਨਾ ਉੱਡੇ, ਇਹ ਚੈਪਟਰ ਕਲੋਜ਼ ਕਰੀਏ। ਬਾਬਾ ਜੀ ਮੰਨ ਗਏ ਜੀ ਵੀ ਠੀਕ ਹੈ। 2 ਵਜੇ ਦੇ ਕਰੀਬ ਅੰਮ੍ਰਿਤਪਾਲ ਦੋ ਗੱਡੀਆਂ ਲੈ ਕੇ ਬਾਬਾ ਜੀ ਦੇ ਡੇਰੇ ਪਹੁੰਚਿਆ, ਸਥਾਨ ਤੇ ਪਹੁੰਚਿਆ। ਉੱਥੇ ਜਿਵੇਂ ਉਹਨਾਂ ਦੇ ਕਹਿਣ ਮੁਤਾਬਕ ਵੀ ਦੋ ਬੰਦੇ ਕੰਧਾਂ ਟੱਪ ਕੇ ਆਏ, ਆ ਕੇ ਅੰਦਰ ਤਾਰਾਂ ਤੋੜੀਆਂ, ਕੁਛ ਉਹਨਾਂ ਭੰਨਤੋੜ ਕੀਤੀ, ਬਾਬਾ ਜੀ ਦਾ ਮੋਬਾਈਲ ਖੋਹ ਲਿਆ। ਮੋਬਾਈਲ ਖੋਹਣ ਤੋਂ ਬਾਅਦ ਉਹਦੇ ਸਾਰਾ ਛਾਣਬੀਣ ਸ਼ੁਰੂ ਕਰਤੀ ਜੀ। ਜਿਵੇਂ ਬੜੀ ਵੱਡੀ ਇਨਵੈਸਟੀਗੇਸ਼ਨ ਟੀਮ ਹੁੰਦੀ ਹੈ, ਜਿਵੇਂ ਈਡੀ ਟੀਮ ਹੋ ਗਈ, ਸੀਬੀਆਈ ਟੀਮ ਆ ਗਈ, ਵੀ ਰੇਡ ਕੀਤੀ ਹੈ। ਤੇ ਉਹਨਾਂ ਨੇ ਨਾਲ ਹੀ ਆ ਕੇ ਕਿਹਾ, ਭਾਈ ਕਿਸੇ ਜਥੇਬੰਦੀ ਵਾਲੇ ਨੂੰ, ਤੇਜਿੰਦਰਪਾਲ ਟਿੰਮੇ ਨੂੰ, ਕਿਸੇ ਨੂੰ ਦੱਸਣਾ ਅਸੀਂ ਆਏ ਹਾਂ, ਨਾ ਬੁਲਾਉਣਾ ਕਿਸੇ ਨੂੰ। ਫੋਨ ਤੱਕ ਬਾਬਾ ਜੀ ਦਾ ਉਹਨਾਂ ਨੇ ਖੋਹ ਲਿਆ। ਪਰ ਉਹਨਾਂ ਦੇ ਇੱਕ ਚੇਲੇ ਨੇ ਸਾਨੂੰ ਫੋਨ ਕਰਤਾ, ਅਸੀਂ ਵੀ ਤੁਰੰਤ ਉੱਥੇ ਪਹੁੰਚੇ, ਅੱਧੇ ਘੰਟੇ ਦੇ ਉੱਥੇ ਪਹੁੰਚ ਗਏ। ਉੱਥੇ ਅੰਮ੍ਰਿਤਪਾਲ ਬਾਬਾ ਜੀ ਨੂੰ ਘੇਰ ਕੇ ਬੈਠਾ ਸੀਗਾ ਤੇ ਧੱਕੇ ਨਾਲ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਬਾਬਾ ਜੀ ਇਨਕਾਰ ਕਰ ਰਹੇ ਸੀਗੇ। ਜਦੋਂ ਅਸੀਂ ਪਹੁੰਚੇ ਤੇ ਉਹਨੇ ਕੈਮਰੇ ਔਨ ਕਰ ਰੱਖੇ ਸੀਗੇ, ਅਸੀਂ ਉਹਦੇ ਕੈਮਰੇ ਬੰਦ ਕਰਾਏ ਵੀ ਤੈਨੂੰ ਕਿਹਨੇ ਅਧਿਕਾਰ ਦਿੱਤਾ ਰਿਕਾਰਡਿੰਗ ਕਰਨ ਦਾ? ਜਿਹੜੀ ਗੁਰਦੁਆਰੇ ਬੈਠੇ ਆ, ਅਸੀਂ ਤਾਂ ਗੁਰਦੁਆਰੇ ਬਦਨਾਮੀ ਡਰੀ ਜਾਂਦੇ ਆ ਵੀ ਗੁਰਦੁਆਰੇ ਬਦਨਾਮੀ ਨਾ ਹੋਵੇ, ਤੂੰ ਸੋਸ਼ਲ ਮੀਡੀਆ ਤੇ ਵਿਊ ਦੇ ਚੱਕਰਾਂ 'ਚ ਇਹ ਕਰੀ ਜਾਂਦਾ। ਉਹਨੇ ਖੈਰ ਜੀ ਰਿਕਾਰਡਿੰਗ ਬੰਦ ਕਰਾਤੀ। ਕਹਿੰਦਾ ਜੀ ਮੈਂ ਦੱਸੋ ਮੈਟਰ ਕੀ ਹੈ? ਕਹਿੰਦਾ ਇਹ ਮੈਟਰ ਹੈ। ਉਹ ਜਿਹੜਾ ਮੁੰਡਾ ਬੈਠਾ ਸੀ, ਜਿਹੜਾ ਦੋਸ਼ੀ ਸੀਗਾ, ਉਹਨੇ ਅੰਮ੍ਰਿਤਪਾਲ ਮਹਿਰੋਂ ਦੇ ਸਾਹਮਣੇ ਮੰਨਿਆ ਕਿ ਮੈਂ ਦੁਸ਼ਕਰਮ ਕੀਤਾ, ਮੈਂ ਬਲਾਤਕਾਰ ਕੀਤਾ। ਮੈਂ ਕਿਹਾ ਅੰਮ੍ਰਿਤਪਾਲ ਵੀ ਇਹ ਤਾਂ ਮੰਨੀ ਜਾਂਦਾ ਹੈ। ਕਹਿੰਦਾ ਹਾਂ ਮੇਰੇ ਕੋਲ ਮੰਨਿਆ ਤੇ ਪੰਚਾਇਤ ਵੀ ਮੰਨਿਆ। ਕਹਿੰਦਾ ਜੀ ਬਾਬਾ ਜੀ ਮੰਨੀ ਜਾਂਦੇ। ਮੈਂ ਕਿਹਾ ਬਾਬੇ ਨਾਲ ਗੱਲ ਕਰ ਲਓ। ਬਾਬਾ ਨੇ ਮਨਾ ਕਰਤਾ, ਮੈਂ ਨਹੀਂ ਕੀਤਾ। ਉਹ ਧੱਕਾ ਕਰਨਾ ਜੀ ਕੀਤਾ। ਮੈਂ ਕਿਹਾ ਇਹਦਾ ਇਲਾਜ ਕੀ ਹੈ? ਜੇ ਬਾਬਾ ਨਹੀਂ ਮੰਨ ਰਿਹਾ ਜੇ ਮੈਂ ਨਹੀਂ ਕੀਤਾ, ਉਹ ਤਾਂ ਮੰਨੀ ਜਾਂਦਾ ਹੈ। ਤੇ ਉਹਦਾ ਮਨ 'ਚ ਸੀਗਾ ਵੀ ਨਹੀਂ ਜੀ। ਫਿਰ ਜੋ ਗੱਲ ਸੱਚ ਸਾਹਮਣੇ ਆਈ, ਉਹਨੂੰ ਲੱਗਿਆ ਵੀ ਦਾਲ ਨਹੀਂ ਗਲਣੀ, ਜਥੇਬੰਦੀਆਂ ਪਹੁੰਚ ਗਈਆਂ। ਕਹਿੰਦਾ ਸੀ ਕਾਰਵਾਈ ਕਰਾਂਗੇ।
ਅਸੀਂ ਕਿਹਾ ਜੀ ਜੇ ਬਾਬਾ ਦੋਸ਼ੀ ਹੈ, ਅਸੀਂ ਆਪ ਸਹਿਮਤ ਹਾਂ, ਕਰੋ ਕਾਰਵਾਈ। ਪਹਿਲਾਂ ਤਾਂ ਡਰਦੇ ਸੀਗੇ ਵੀ ਇਹਦੀ ਬਦਨਾਮੀ ਨਾ ਹੋਵੇ ਗੱਲ ਦੀ, ਕੋਈ ਗੁਰਦੁਆਰੇ ਦੀ, ਸਿੱਖਾਂ ਦੀ, ਕੌਮ ਦੀ ਬੇਅਦਬੀ ਨਾ ਹੋਵੇ, ਪਰ ਤੂੰ ਚਾਹੁੰਦਾ ਤਾਂ ਅਸੀਂ ਵੀ ਸਹਿਮਤ ਹਾਂ ਵੀ ਠੀਕ ਹੈ ਯਾਰ, ਜੋ ਹੋਊਗਾ ਚੱਲੂਗਾ, ਹੁਣ ਕਰਾਓ ਕੇਸ, ਬਾਬਾ ਦੋਸ਼ੀ ਹੈ, ਅਸੀਂ ਤੁਹਾਡੇ ਨਾਲ, ਪਰ ਇਹ ਦੋਸ਼ੀ ਤਾਂ ਸਾਬਤ ਹੈ, ਜਿਹੜਾ ਮੰਨ ਗਿਆ ਇਹ ਤਾਂ ਦੋਸ਼ੀ ਸਾਬਤ ਹੈ ਵੀ ਹਾਂ ਵੀ ਮੰਨਿਆ। ਇਸ ਤੋਂ ਬਾਅਦ ਉਹ ਚਲੇ ਗਏ ਸਦਰ ਥਾਣੇ 'ਚ। ਹੁਣ ਇਸ ਤੋਂ ਬਾਅਦ ਘਟਨਾ ਦਾ ਦੂਸਰਾ ਪਹਿਲੂ ਸ਼ੁਰੂ ਹੁੰਦਾ ਹੈ, ਜਿੱਥੋਂ ਸਾਨੂੰ ਪਤਾ ਲੱਗਿਆ ਯਾਰ ਇਹ ਤਾਂ ਬੜੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਅੰਮ੍ਰਿਤਪਾਲ ਜਿਹੜੇ ਸਿੱਖ ਪੰਥ ਤੋਂ ਨਿਸ਼ਕਾਸਿਤ ਲੋਕ ਹੈ, ਅਕਾਲ ਤਖਤ ਸਾਹਿਬ ਤੋਂ ਛੇਕੇ ਲੋਕ ਹੈ, ਉਹਨਾਂ ਨੂੰ ਨਾਲ ਲੈ ਕੇ ਤੇ ਕੁਝ ਜਿਹੜੇ ਭਲੇ ਸਿੱਖ ਵੀ ਸੀਗੇ ਜਿਨ੍ਹਾਂ ਨੂੰ ਪਤਾ ਸੀ ਅੰਮ੍ਰਿਤਪਾਲ ਦਾ ਇੱਕ ਮੈਸੇਜ ਆਇਆ ਵੀ ਕੋਈ ਦੁਸ਼ਕਰਮ ਹੈ, ਥਾਣੇ ਪਹੁੰਚੇ, ਉਹ ਵੀ ਵਿਚਾਰੇ ਪਹੁੰਚੇ। ਇਹ ਨਹੀਂ ਵੀ ਸਾਰੇ ਉੱਥੇ ਮਾੜੇ ਬੰਦੇ ਪਹੁੰਚੇ, ਕੋਈ 20-25 ਬੰਦੇ ਸੀਗੇ, ਉਹਨਾਂ ਚੋਂ ਉਹ ਟੋਲਾ ਨਾਲ ਪਹੁੰਚਿਆ ਤੇ ਉਹ ਟੋਲਾ, ਇਹ ਫੋਟੋ ਸਾਡੇ ਕੋਲ ਹੈਗੀ ਹੈ, ਮੋਢੇ ਨਾਲ ਮੋਢਾ ਜੋੜ ਕੇ ਨਾਲ ਬੈਠਾ ਹੈ, ਨਾਲ ਖੜਾ ਅੰਮ੍ਰਿਤਪਾਲ ਦੇ। ਇਹ ਬੰਦਿਆਂ ਨੇ ਜਿਹਨੂੰ ਅੰਮ੍ਰਿਤਪਾਲ ਹਮਾਇਤੀ ਬਣਾ ਕੇ ਲੈ ਕੇ ਗਿਆ, ਪੰਥ ਦਾ ਹਮਾਇਤੀ ਬਣਾ ਕੇ ਲੈ ਗਿਆ, ਇਹ ਉਹਦੀ ਫੋਟੋ ਹੈ। ਇਹ ਉਹ ਮੜ੍ਹੀ ਤੇ ਬੈਠਾ ਹੈ, ਇਹ ਉਹਦੇ ਘਰ ਮੜ੍ਹੀ ਬਣੀ ਹੋਈ ਹੈ। ਇਹ ਜਿਹੜੇ ਉੱਥੇ ਇਹ ਖਿਲਾਰ ਕੇ ਕੇਸ ਤੇ ਇਹ ਉਹਦੀ ਫੋਟੋ ਹੈ। ਇਹਦੇ ਨਾਲ ਉਹ ਬੰਦਿਆਂ ਨੇ, ਇਹ ਬੰਦਿਆਂ ਨੇ 88/2016 ਇੱਕ ਕੇਸ ਦਰਜ ਕਰਾਇਆ ਵੀ ਸਭ ਨੂੰ ਪਤਾ ਹੈ ਵੀ ਰਾਜਸਥਾਨ ਵਿੱਚ ਗੁਰਦੁਆਰਾ ਬਾਬਾ ਦੀਪ ਸਿੰਘ ਸਿੱਖ ਸੰਘਰਸ਼ਾਂ ਦਾ ਕੇਂਦਰ ਹੈ, ਇੱਥੋਂ ਸਿੱਖ ਸੰਘਰਸ਼ ਚੱਲਦੇ ਆ, ਸਰਕਾਰਾਂ ਨਿਗਾਹ 'ਚ, ਏਜੰਸੀਆਂ ਨਿਗਾਹ 'ਚ ਇਹ ਉਹ ਸਥਾਨ ਹੈ ਜਿੱਥੇ ਸਰਕਾਰ ਦੇ ਹਰੇਕ ਜ਼ੁਲਮ ਦਾ, ਹਰੇਕ ਸਿੱਖ ਵਿਰੋਧੀ ਸੋਚ ਦਾ ਖੁੱਲ੍ਹ ਕੇ ਵਿਰੋਧ ਕੀਤਾ ਤੇ ਮੋਰਚੇ ਲਾਏ ਜਾਂਦੇ ਆ। ਇਸ ਗੁਰਦੁਆਰਾ ਨੂੰ ਤੋੜਨ ਵਾਸਤੇ ਬਕਾਇਦਾ ਤੌਰ ਤੇ FIR ਦਰਜ ਕਰਾਈ ਗਈ। ਇਹ ਬੰਦਿਆਂ ਨੂੰ ਅੰਮ੍ਰਿਤਪਾਲ ਮਹਿਰੋਂ ਆਪਣੇ ਨਾਲ ਲੈ ਕੇ ਗਿਆ। ਇਹ ਬੰਦਿਆਂ ਨੇ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਦੀ ਫੋਟੋ ਲਾਉਂਦਾ ਸਾਡੇ ਤੇ ਕੇਸ ਦਰਜ ਕਰਾਇਆ ਕਿ ਭਿੰਡਰਾਂ ਵਾਲਾ ਅੱਤਵਾਦੀ ਸੀਗਾ ਤੇ ਇਹਨਾਂ ਨੇ ਇਹਦੀ ਫੋਟੋ ਲਾਈ ਹੈ, ਇਹਦੀ FIR ਦਰਜ ਹੋਈ ਹੈ। ਜਿਹੜੇ ਬੰਦੇ ਫੋਟੋ ਨਾਲ ਖੜੇ ਹੈ ਇਹ ਅੰਮ੍ਰਿਤਪਾਲ ਮਹਿਰੋਂ ਦੇ, ਇਹ ਬੰਦੇ ਨੇ ਮੜ੍ਹੀ ਤੇ ਪ੍ਰਕਾਸ਼ ਕੀਤਾ ਸੀਗਾ, ਜਿਹਦਾ ਉਹਦਾ ਮਾਫੀਨਾਮਾ ਹੈਗਾ ਕਿ ਮੈਂ ਧਾਗੇ ਤਵੀਤ ਕਰਦਾ, ਲੋਕਾਂ ਦੀਆਂ ਬਹੂ ਬੇਟੀਆਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਸ਼ੋਸ਼ਣ ਕਰਦਾ। ਇਹ ਉਹਦਾ ਅਕਾਲ ਤਖਤ ਸਾਹਿਬ ਦਾ ਮਾਫੀਨਾਮਾ ਹੈ। ਇਹ ਉਹਦਾ ਕੇਸ ਹੈਗਾ। ਉਸ ਨੇ ਜਥੇਦਾਰ ਅਕਾਲ ਤਖਤ ਸਾਹਿਬ ਤੇ ਕੇਸ ਕੀਤਾ, ਜਿਹੜੇ ਅੰਮ੍ਰਿਤਪਾਲ ਇਹਦੇ ਗਰੁੱਪ ਨੂੰ ਨਾਲ ਲੈ ਕੇ ਗਿਆ। ਇਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ 'ਚ ਪੇਸ਼ ਕਰਾਉਣ ਦੇ ਆਦੇਸ਼ ਜਾਰੀ ਕਰਾਏ। ਇਹ ਥਾਣੇ ਦੀ ਕਾਪੀ ਹੈ, ਇਹ ਥਾਣੇ ਦੇ ਆਦੇਸ਼ ਹੈ ਵੀ ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ। ਕੀ ਸਿੱਖ ਮਰ ਨਾ ਜਾਵੇ, ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ? ਇਹੋ ਜਿਹੇ ਲੋਕਾਂ ਨੂੰ ਅੰਮ੍ਰਿਤਪਾਲ ਨਾਲ ਲੈ ਕੇ ਗਿਆ, ਜਿਹੜੇ ਬੰਦੇ ਈਦ ਮਨਾਉਂਦੇ ਆ, ਰੋਜ਼ੇ ਰੱਖਦੇ ਆ, ਮੜ੍ਹੀ ਪੂਜਾ ਕਰਦੇ ਆ, ਕਬਰ ਪੂਜਾ ਕਰਦੇ ਆ। ਫਿਰ ਅੰਮ੍ਰਿਤਪਾਲ ਤੇ ਕਿੰਤੂ ਹੁੰਦਾ, ਫਿਰ ਅੰਮ੍ਰਿਤਪਾਲ ਰੋਣ ਲੱਗ ਜਾਂਦਾ ਕਿ ਮੈਂ ਮੁਸਲਮਾਨ ਆ ਜੀ, ਤਾਂ ਸਿੱਖ ਮੇਰੇ ਨਾਲ ਅਲਰਜੀ ਕਰਦੇ ਆ। ਸਿੱਖ ਤੇਰੇ ਨਾਲ ਅਲਰਜੀ ਨਹੀਂ ਕਰਦੇ, ਸਿੱਖ ਤੇਰੀਆਂ ਹਰਕਤਾਂ ਕਰਕੇ ਤੇਰੇ ਨਾਲ ਅਲਰਜੀ ਕਰਦੇ ਆ। ਜਦੋਂ ਥਾਣੇ ਲੈ ਕੇ ਗਿਆ, ਉਦੋਂ ਸਾਡਾ ਲਵਪ੍ਰੀਤ ਸਿੰਘ ਬਰਾੜ ਹੈ, ਫੈਡਰੇਸ਼ਨ ਦਾ ਪ੍ਰਧਾਨ ਹੈ ਰਾਜਸਥਾਨ ਦਾ, ਉਹਨੂੰ ਪਤਾ ਲੱਗਿਆ ਵੀ ਕੋਈ ਘਟਨਾ ਹੋਈ, ਉਹ ਵੀ ਉੱਥੇ ਪਹੁੰਚਿਆ। ਉਹਨੇ ਜਾ ਕੇ ਵੇਖਿਆ ਵੀ ਇਹ ਤਾਂ ਯਾਰ ਲਾਣਾ ਹੀ ਦੂਜਾ ਬੈਠਾ ਸਾਰਾ। ਉਹਨੇ ਅੰਮ੍ਰਿਤਪਾਲ ਨੂੰ ਕਿਹਾ ਬਕਾਇਦਾ ਵੀ ਅੰਮ੍ਰਿਤਪਾਲ, ਜਿਹੜੇ ਬੰਦੇ ਲਈ ਫਿਰਦਾ, ਇਹ ਬੰਦੇ ਸਿੱਖ ਪੰਥ ਦੇ ਦੋਸ਼ੀ ਹੈ, ਅਕਾਲ ਤਖਤ ਸੇਕੇ ਹੋਏ ਆ। ਤੇ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਸਾਨੂੰ ਤਾਂ ਸਾਰੇ ਬੰਦੇ ਚਾਹੀਦੇ ਆ। ਚਲੋ, ਮਨਸ਼ਾ ਕਲੀਅਰ ਹੋ ਗਈ ਵੀ ਅੰਮ੍ਰਿਤਪਾਲ ਸਿਰਫ ਕੋਈ ਪੰਥਕ ਬਣ ਕੇ ਨਹੀਂ ਆਇਆ, ਇਹਨੂੰ ਇੱਕ ਪੁੱਛ ਪੈ ਗਿਆ ਨਾਨਕਸਰ ਵਾਲੇ ਬਾਬਿਆਂ ਨੂੰ ਡਰਾਉਣ ਦਾ, ਤੇ ਉਹਦੇ ਕਰਕੇ ਇੱਥੇ ਵੀ ਉਸੇ ਸੋਚ ਲੈ ਕੇ ਗੰਗਾਨਗਰ ਆ ਗਿਆ, ਰਾਜਸਥਾਨ ਚ ਆ ਗਿਆ। ਇੱਥੇ ਆ ਕੇ ਉਹਨਾਂ ਨੇ ਇੱਕ ਪ੍ਰਵਾਦ ਦਿੱਤਾ ਬਾਬੇ ਦੇ ਖਿਲਾਫ ਥਾਣੇ ਵਿੱਚ। ਇਹ ਪ੍ਰਵਾਦ ਦੀ ਕਾਪੀ ਪਈ ਹੈ, ਥਾਣੇ 'ਚ ਪ੍ਰਵਾਦ ਦਿੱਤਾ। ਇਸ ਪ੍ਰਵਾਦ ਤੇ ਬਾਬੇ ਦੇ ਖਿਲਾਫ ਕੋਈ ਕੇਸ ਦਰਜ ਨਹੀਂ ਹੁੰਦਾ ਸੀਗਾ। ਵੀ ਥਾਣੇ ਅੰਦਰ ਵੜਨ ਤੱਕ ਵੀ ਪ੍ਰੈਸ਼ਰ ਬਣਾ ਰਹੇ ਸੀਗੇ ਵੀ ਸਾਨੂੰ ਜਗ੍ਹਾ ਸਥਾਨ ਮਿਲ ਜੇ। ਜੇ ਬਾਬੇ ਨੇ ਗੁਨਾਹ ਕੀਤਾ, ਜਿੰਨੇ ਮੁੰਡੇ ਗੁਨਾਹ ਕੀਤਾ, ਤਾਂ ਦੋਸ਼ੀ ਨੂੰ ਸਜ਼ਾ ਮਿਲਦੀ ਹੁੰਦੀ ਹੈ। ਇਹਦੇ ਵਿਚੋਲਿਆਂ ਨੂੰ ਕੋਈ ਜਗ੍ਹਾ ਦਾ ਸਥਾਨ ਜਾਂ ਪੈਸਾ ਧਨ ਦੌਲਤ ਨਹੀਂ ਮਿਲਦਾ। ਜੇ ਜਥੇਬੰਦੀ ਜਥੇਬੰਦੀ ਇਨਸਾਫ ਕਰਦੀਆਂ, ਜਥੇਬੰਦੀ ਸਥਾਨ ਤੇ ਕਾਬਜ਼ ਨਹੀਂ ਹੁੰਦੀਆਂ। ਅਸੀਂ ਮਨਾ ਕਰਤਾ ਵੀ ਕੋਈ ਸਥਾਨ ਖਾਲੀ ਨਹੀਂ ਹੋਊਗਾ। ਉਸ ਤੋਂ ਉਪਰੰਤ ਉਹਨਾਂ ਨੇ ਜਦੋਂ ਪ੍ਰਵਾਦ ਦਿੱਤਾ, ਇਹਦੇ ਤੇ ਕੇਸ ਬਣਦਾ ਹੀ ਨਹੀਂ ਸੀਗਾ। ਹੁਣ ਕਮਾਲ ਦੀ ਗੱਲ ਦੇਖੋ, ਉਸ ਤੋਂ ਬਾਅਦ ਜਿਹੜੀ ਲੜਕੀ, ਜਿਹੜੇ ਬਾਬਾ ਜੀ ਦੀ ਛੋਟੀ ਭਰਜਾਈ ਸੀਗੀ, ਉਹ ਤੇ ਪੂਰਾ ਪਰਿਵਾਰ ਇਕੱਠਾ ਹੋ ਕੇ ਥਾਣੇ ਗਿਆ, ਸਦਰ ਥਾਣੇ 'ਚ। ਸਦਰ ਥਾਣੇ 8 ਵਜੇ ਤੋਂ ਲੈ ਕੇ 12 ਵਜੇ ਤੱਕ ਜਿਹੜੀ ਪੀੜਤ ਕੁੜੀ ਹੈ, ਜਿਹਨੂੰ 1 ਮਿੰਟ ਵੀ ਬਾਹਰ ਨਹੀਂ ਬਹਿ ਸਕਦੀ, ਪੁਲਿਸ ਦਾ ਫਰਜ਼ ਹੈ ਤੁਰੰਤ ਕੇਸ ਦਰਜ ਕਰੇ। 12 ਵਜੇ ਤੱਕ ਉਹ ਥਾਣੇ ਬਾਹਰ ਬੈਠੀ ਰਹੀ, ਪੁਲਿਸ ਨੇ ਕੇਸ ਦਰਜ ਨਹੀਂ ਕੀਤਾ। ਇਹੀ ਗੱਲ ਕਰਦੇ ਰਹੇ ਕਿ ਹੁਣੇ ਕਰਦੇ ਆ, ਐਸਐਚਓ ਬਾਹਰ ਗਏ ਆ, ਆਣਗੇ, ਇਹ ਕਰਕੇ।